ਕੀ ਨਾਮ ਹੈ?
ਜਸਵੀਰ ਕੌਰ ਜੀ।
ਕਿੰਨੇ ਟਾਈਮ ਦਾ ਕੋਰਸ ਸੀਗਾ?
ਇੱਥੇ 6 ਮਹੀਨੇ ਦਾ ਕੋਰਸ ਹੈ, ਜੋ ਕਿ ਬਿਲਕੁਲ ਫ੍ਰੀ ਕਰਵਾਇਆ ਜਾਂਦਾ ਹੈ ਗਰੀਬ ਪਰਿਵਾਰ ਦੀਆਂ ਲੜਕੀਆਂ ਨੂੰ। ਤੇ ਮੈਂ ਖੁਦ ਇੱਥੇ I TECH EDUCATION building ਦੇ ਤੇ DDUJKY scheme 'ਚ ਮੈਂ ਆਪ ਖੁਦ ਪੜ੍ਹੀ ਹਾਂ। ਇੱਥੇ ਬਹੁਤ ਵਧੀਆ ਪੜ੍ਹਾਈ ਕਰਵਾਈ ਜਾਂਦੀ ਹੈ। ਤਿੰਨ ਕੋਰਸ ਨੇ ਇੱਥੇ। ਤੇ ਅੱਗੇ ਹੁਣ ਅਸੀਂ ਸਾਰੀ ਆਪਦੀ 6 ਮਹੀਨੇ ਦੀ ਸਕੀਮ 'ਚ ਪੂਰੀ ਪੜ੍ਹਾਈ ਕਰਕੇ ਅੱਗੇ ਚੰਡੀਗੜ੍ਹ ਜਾ ਰਹੇ ਹਾਂ ਆਪਦੀ JOB ਕਰਨ ਦੇ ਲਈ, ਜਿਹਨੂੰ ਅਸੀਂ OJT ਕਵਾਂਗੇ। ਉੱਥੇ ਜਾ ਕੇ ਅਸੀਂ ਆਪਦੀ ਸਕਸੈਸ ਨੂੰ ਘੱਟ ਕਰਾਂਗੇ।
ਕਿਵੇਂ ਦਾ ਮਹਿਸੂਸ ਹੋ ਰਿਹਾ ਹੁਣ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਆਪਦੇ ਪੈਰ ਤੇ ਕੁਝ ਕਰਾਂਗੇ, ਆਪਦੇ ਹਮਦਮ ਤੇ ਕਰਾਂਗੇ, ਕੰਮ ਕਰਾਂਗੇ ਅੱਗੇ ਜਾ ਕੇ।
ਮੇਰਾ ਨਾਮ ਸੋਨੀ ਕੌਰ ਆ, ਮੈਂ ਪਿੰਡ ਰਣੀਆਂ ਦੀ ਰਹਿਣ ਵਾਲੀ ਆ। ਇੱਥੇ ਮੈਂ ਕੋਰਸ ਕੀਤਾ ਸੀ 6 ਮਹੀਨਿਆਂ ਦਾ, ਜੋ ਕਿ ਬਿਲਕੁਲ ਫ੍ਰੀ ਸੀ, ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਆ, ਕਿਉਂਕਿ ਇੱਥੇ ਆ ਕੇ ਜਿਹੜਾ ਮੈਂ ਆਪਦਾ ਫਿਊਚਰ ਆ ਸਿਕਿਉਰ ਕਰ ਸਕਦੀ ਹਾਂ। ਤੇ ਅੱਗੇ ਮੈਨੂੰ ਅੱਜ ਚੰਡੀਗੜ੍ਹ ਜਾਣ ਦਾ ਮੌਕਾ ਮਿਲਿਆ, ਜਿਹਦੇ ਨਾਲ ਮੈਂ ਜਾਣੀ ਕਿ ਆਪਦੇ ਪੈਰਾਂ ਤੇ ਸਟੈਂਡ ਵੀ ਹੋ ਸਕਦੀ ਹਾਂ ਤੇ ਆਪਣੀ ਜਿਹੜੀਆਂ ਬੇਸਿਕ ਨੀਡਸ ਆ ਉਹਨਾਂ ਨੂੰ ਕੰਪਲੀਟ ਕਰ ਸਕਦੀ ਹਾਂ।
ਮੇਰਾ ਨਾਮ ਸਿਮਰਜੀਤ ਕੌਰ ਆ।
ਕਿਵੇਂ ਦਾ ਸੈਂਟਰ ਸੀਗਾ, ਕਿਹੋ ਜਿਹੀਆਂ ਸਹੂਲਤਾਂ ਸੀ?
ਸਰ, ਇੱਥੇ ਬਹੁਤ ਵਧੀਆ ਸੈਂਟਰ ਸੀਗਾ, ਜਿੱਥੇ ਕਿ ਸਾਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ ਦਿੱਤੀ ਜਾਂਦੀ ਸੀਗੀ। ਪਲੱਸ ਸਾਨੂੰ ਇਸ ਕੋਰਸ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ ਗਈ ਤੇ ਫੈਸਿਲਿਟੀਜ਼ ਬਹੁਤ ਵਧੀਆ ਸੀ ਇੱਥੇ ਸਾਨੂੰ। ਪਲੱਸ ਫੂਡ ਬਹੁਤ ਵਧੀਆ ਦਿੱਤਾ ਗਿਆ ਹੈ, ਜਿਹਦੇ ਨਾਲ ਕਿ ਹੁਣ ਸਾਨੂੰ ਪਲੇਸਮੈਂਟ ਦਿੱਤੀ ਜਾ ਰਹੀ ਹੈ। ਅਸੀਂ ਚੰਡੀਗੜ੍ਹ ਜਾ ਰਹੇ ਹਾਂ, ਜਿੱਥੇ ਕਿ ਅਸੀਂ ਆਪਣਾ ਫਿਊਚਰ ਸਿਕਿਉਰ ਕਰ ਸਕਦੇ ਹਾਂ।
ਨਮਸਤੇ, ਮੇਰਾ ਨਾਮ ਜਸਪਾਲ ਕੌਰ ਹੈ। ਮੈਂ ਪਿੰਡ ਮੂੰਗੀ ਰਹਿਣ ਵਾਲੀ ਹਾਂ। ਮੈਨੂੰ ਨਿਹਾਲ ਸਿੰਘ ਵਾਲਾ I TECH DDUGKY scheme ਦੇ ਤਹਿਤ ਇੱਕ ਕੋਰਸ ਸਿਖਾਇਆ ਗਿਆ ਜੋ ਕਿ 6 ਮੰਥ ਦਾ ਸੀ, FASHION DESIGNER ਦਾ ਕੋਰਸ।
FASHION DESIGNING ਦਾ।
ਹਾਂਜੀ।
ਕਿਵੇਂ ਦੇ ਟੀਚਰ ਸੀਗੇ ਤੇ ਕਿਵੇਂ ਦਾ ਮਾਹੌਲ?
ਬਹੁਤ ਵਧੀਆ ਟੀਚਰ ਅੱਗੇ ਤੇ ਹੁਣ ਅਸੀਂ 6 ਮੰਥ ਦੇ ਕੋਰਸ ਬਾਅਦ JOB ਲਈ ਜਾ ਰਹੇ ਹਾਂ, ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਨਿਹਾਲ ਸਿੰਘ ਵਾਲਾ ਵਿਖੇ ਆਪਣਾ I TECH EDUCATION ਨਾਮ ਦਾ ਇੰਸਟੀਚਿਊਟ ਆ, ਜਿਹਦੇ ਵਿੱਚ ਅਲੱਗ-ਅਲੱਗ ਸਕੀਮਾਂ ਆਉਂਦੀਆਂ ਰਹਿੰਦੀਆਂ ਬੱਚਿਆਂ ਲਈ। ਤੇ ਇਸ ਵਾਰ ਜਿਹੜੀ ਸਕੀਮ DDU ਦੇ ਨਾਮ ਤੋਂ ਆਈ ਸੀ, ਜਿਹਦੇ ਵਿੱਚ ਬੱਚਿਆਂ ਨੇ ਆਪਣੇ ਕੋਲ ਰਿਹਾਇਸ਼ ਕੀਤੀ, ਬੱਚਿਆਂ ਦੇ ਹੋਸਟਲ ਦੀ ਕੋਈ ਫੀਸ ਨਹੀਂ ਸੀ, ਬੱਚਿਆਂ ਦੇ ਖਾਣ ਪੀਣ ਦੀ ਕੋਈ ਫੀਸ ਨਹੀਂ ਸੀ, ਜਿਹਦੇ ਵਿੱਚ ਬੱਚਿਆਂ ਨੇ ਫੈਸ਼ਨ ਡਿਜ਼ਾਈਨਰ ਦੇ ਕੋਰਸਸ ਕੀਤੇ, ਕੰਪਿਊਟਰ ਦੇ ਕੋਰਸ ਕੀਤੇ, ਪਲੱਸ ਸੌਫਟ ਸਕਿੱਲ ਦੀਆਂ ਕਲਾਸਿਸ ਲਈਆਂ। ਕਾਫੀ ਘਰਾਂ ਦੇ ਗਰੀਬ ਪਰਿਵਾਰਾਂ ਦੇ ਬੱਚੇ ਇਦਾਂ ਦੇ ਸੀ ਜਿਨ੍ਹਾਂ ਨੇ ਆਪਣੇ ਘਰਦਿਆਂ ਦੇ ਸੁਪਨੇ ਪੂਰੇ ਕਰਨੇ ਸੀ, ਤਾਂ ਬਟ ਕੀ ਸੀ, ਉਹ ਸਟੱਡੀ ਕੰਪਲੀਟ ਨਹੀਂ ਕਰ ਪਾਉਂਦੇ ਸੀ, ਤਾਂ ਉਹ ਆਪਣੇ ਕੋਲ ਆਏ, ਫ੍ਰੀ ਚ ਉਹਨਾਂ ਨੇ ਕੋਰਸ ਸਿੱਖਿਆ। ਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਆਪਣਾ ਪਹਿਲਾ ਬੈਚ ਜਿਹੜਾ ਹੈਗਾ ਚੰਡੀਗੜ੍ਹ ਜਾ ਰਿਹਾ JOB ਲਈ। ਜਿੱਥੇ ਸਾਨੂੰ ਇਹ ਖੁਸ਼ੀ ਆ, ਉੱਥੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਬਹੁਤ ਖੁਸ਼ੀ ਆ, ਕਿਉਂਕਿ ਜਿਹੜੇ ਬੱਚਿਆਂ ਨਾਲ ਅਸੀਂ ਪ੍ਰੋਮਿਸ ਕੀਤੇ ਸੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਅਸੀਂ ਪੂਰੇ ਕਰ ਰਹੇ ਹਾਂ।
ਮਤਲਬ ਹੋਰ ਬਹੁਤ ਸਾਰੀਆਂ ਲੜਕੀਆਂ ਤੁਹਾਨੂੰ ਦੇਖ ਰਹੀਆਂ ਹੋਣਗੀਆਂ ਜ਼ਰੂਰਤਮੰਦ ਪਰਿਵਾਰਾਂ ਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਵਾਲੀ ਚੀਜ਼ ਕਹਿਣਾ ਚਾਹੁੰਦੇ ਆ ਕਿ ਆਪਣਾ ਜਿਹੜਾ ਨਿਹਾਲ ਸਿੰਘ ਵਾਲਾ I TECH EDUCATION ਦੇ ਨਾਮ ਤੇ ਇੰਸਟੀਚਿਊਟ ਆ, ਜਿਹੜਾ ਨੀਅਰ ਬੱਸ ਸਟੈਂਡ ਦੇ ਕੋਲ ਹੀ ਆ, ਤਾਂ ਉੱਥੇ ਇਹ ਵਾਲੇ ਕੋਰਸ ਚੱਲਦੇ ਰਹਿੰਦੇ ਆ। ਹੁਣ ਨਿਊ ਬੈਚ ਆਏ ਹੋਏ ਆ, ਜਿਨ੍ਹਾਂ ਵਿੱਚ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਜਿਹੜੀਆਂ ਘੱਟੋ ਘੱਟ 12ਵੀਂ ਪਾਸ ਆ, 18 ਸਾਲ ਦੀ ਉਮਰ ਆ ਜਾਂ ਇਸ ਤੋਂ 35 ਸਾਲ ਦੀ ਉਮਰ ਤੱਕ ਦੀਆਂ ਕੁੜੀਆਂ ਇੱਥੇ ਆ ਕੇ ਆਪਣਾ ਦਾਖਲਾ ਕਰਵਾ ਸਕਦੀਆਂ ਹਨ। ਦਾਖਲਾ ਬਿਲਕੁਲ ਫ੍ਰੀ ਆ ਬੱਚਿਆਂ ਦਾ।
ਰਿਹਾਇਸ਼ ਬਿਲਕੁਲ ਫ੍ਰੀ ਆ, ਪਲੱਸ ਜਿਹੜਾ ਬੱਚਿਆਂ ਨੂੰ ਖਾਣਾ ਦਿੱਤਾ ਜਾਂਦਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਇਹ ਵਾਲਾ ਬੈਚ ਅੱਜ ਜਾ ਰਿਹਾ ਤਾਂ ਉਹ ਖਾਣਾ ਵੀ ਬੱਚਿਆਂ ਨੂੰ ਫ੍ਰੀ ਦਿੱਤਾ ਜਾਊਗਾ ਤੇ ਬੱਚਿਆਂ ਦੀ ਪਲੇਸਮੈਂਟ ਵੀ ਕਰਵਾਈ ਜਾਊਗੀ। ਇਹ ਅਸੀਂ ਵਾਅਦੇ ਨਾਲ ਕਹਿੰਦੇ ਆ ਤੇ 100% ਗਾਰੰਟੀ ਲੈਂਦੇ ਆ ਇਸ ਚੀਜ਼ ਦੀ।
ਕਰਮਜੀਤ ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਦੇਖ ਰਹੇ ਹਾਂ ਕਿ ਕਾਫੀ ਲੰਮੇ ਸਮੇਂ ਤੋਂ ਤੁਸੀਂ ਐਕਟੀਵਿਟੀ ਕਰਦੇ ਹੋ, ਅੱਜ ਤੁਹਾਡਾ ਪਹਿਲਾ ਬੈਚ ਹੈ ਚੰਡੀਗੜ੍ਹ ਦੇ ਲਈ।
ਬਿਲਕੁਲ ਜੀ, ਅਸੀਂ ਜੋ ਪਹਿਲਾਂ ਕੋਰਸ ਕਰਵਾਇਆ, ਉਹਦੇ ਵਿੱਚ ਸਾਡੇ 70 ਬੱਚੇ ਜਿਹੜੇ ਹੁਣ ਜਾ ਰਹੇ ਨੇ ਚੰਡੀਗੜ੍ਹ ਦੇ ਵਿੱਚ ਜੌਬ ਕਰਨ ਦੇ ਲਈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ। ਅਸੀਂ ਦੇਖੋ ਪਹਿਲਾਂ ਤਾਂ ਕੁਝ ਦੱਸ ਨਹੀਂ ਸਕਦੇ, ਹੁਣ ਸਾਡੇ ਜਿਹੜੇ ਸਟੂਡੈਂਟ ਆ ਸਾਰੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਨਗੇ, ਸਾਰਾ ਕੁਝ ਦੱਸਣਗੇ। ਅਸੀਂ ਆਪਣੇ ਵੱਲੋਂ ਬਹੁਤ ਵਧੀਆ ਮਾਹੌਲ ਬਣਾ ਕੇ ਰੱਖਿਆ, ਸਾਰੀਆਂ ਸਹੂਲਤਾਂ ਦਿੱਤੀਆਂ ਵਾ। ਹੁਣ ਸਾਡੇ ਕੋਲੇ ਪ੍ਰੂਫ ਹੈਗੇ ਨੇ, ਬੱਚੇ ਸਾਰੇ ਖੁਦ ਇਹ ਚੀਜ਼ਾਂ ਦੱਸ ਰਹੇ ਨੇ ਜੀ।
ਹੋਰ ਵੀ ਬੱਚੇ ਜਿਹੜੇ ਆਉਣਾ ਚਾਹੁੰਦੇ ਨੇ ਜ਼ਰੂਰਤਮੰਦ ਪਰਿਵਾਰਾਂ ਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਸਾਡੇ ਕੋਲੇ 10 ਦਿਨ ਰਹਿ ਗਏ ਨੇ, ਉਹਨਾਂ ਦੇ ਵਿੱਚ ਆਓ ਬੱਚੇ ਲਾਹਾ ਲੈਣ। ਜਿਵੇਂ ਇਹ ਕੁੜੀਆਂ ਜੌਬ ਕਰਨ ਜਾ ਰਹੀਆਂ, ਆਪਣੇ ਪੈਰਾਂ ਤੇ ਖੜਿਆਂ ਹੋ ਰਹੀਆਂ, ਹੋਰ ਬੱਚੇ ਆਉਣ ਸਾਰੇ ਇਸ ਤਰੀਕੇ ਨਾਲ ਆਪਣੇ ਸੁਪਨੇ ਸਾਕਾਰ ਕਰਨ ਜੀ।